ਹਾਂਜੀ, ਤੇ ਆਪਾਂ ਹੋ ਗਏ ਰੈਡੀ। ਜਿਵੇਂ ਕਿ ਤੁਹਾਨੂੰ ਕੱਲ੍ਹ ਮੈਂ ਦੱਸਿਆ ਸੀਗਾ ਵੀ ਅੱਜ ਆਪਾਂ ਜਾਵਾਂਗੇ ਆਪਣੀ ਭੈਣ ਕੋਲ ਨੂੰ, ਤੇ ਆਪਾਂ ਤਿਆਰ ਹੋ ਚੁੱਕੇ ਹਾਂ ਤੇ ਜਸਕਰਨ ਵੀ ਤਿਆਰ ਹੋ ਗਿਆ ਆਪਣੇ ਨਾਲ। ਮੀਂਹ ਹੈ ਉਹ ਫਰਿੱਜ 'ਚ ਪਿਆ, ਜੱਗ 'ਚ ਆ ਗਿਆ ਉਹ। ਫਰਿੱਜ 'ਚ ਜੱਗ 'ਚੋਂ ਕੱਢ ਕੇ ਲੈ ਜਾ। ਜੱਗ ਉਧਰ ਰੱਖ ਲਈ। ਬਸ ਠੀਕ। ਕੌਲੀ ਚੱਕ ਲੈ ਉੱਪਰੋਂ, ਉਹ ਉਹਦੇ ਲੰਬੀ ਹੱਥ ਕਰਕੇ ਕੌਲੀ ਚੱਕ ਲੈ ਉੱਪਰੋਂ।
ਕੀ ਹੋ ਗਿਆ?
ਗਿੱਲੇ ਮੂੰਹ ਤੇ ਲਾ ਲਈ, ਮਲ ਲੈ, ਮਲ ਇਹਨੂੰ। ਤੇ ਜਸਕਰਨ ਲੱਗਿਆ ਹੈ ਲੋਸ਼ਨ ਜਿਹਾ ਲਾਉਣ ਮੂੰਹ ਤੇ। ਤੇ ਬਸ ਆਪਾਂ ਤਿਆਰ ਹੋ ਗਏ। ਮੀਂਹ ਕਿਣਮਣ ਜਿਹੀ ਹੋ ਰਹੀ ਹੈ ਬਸ ਮਾੜੀ ਮਾੜੀ ਜਿਹੀ, ਤੇ ਆਪਾਂ ਇਦਾਂ ਹੀ ਲੰਘ ਜਾਣਾ, ਬਸ ਚੱਲਾਂਗੇ। ਤੇ ਇੱਕ ਫਿਣਸੀ ਮੇਰੇ ਆਹ ਹੋ ਗਈ, ਦੇਖੋ, ਇੱਕ ਆਹ ਹੋ ਗਈ, ਦੋ ਫਿਣਸੀਆਂ ਹੋ ਗਈਆਂ ਮੂੰਹ ਤੇ।
ਕਿੱਥੇ? ਕਿੱਥੇ?
ਆਹ ਦੇ। ਤੇ ਅੱਜ ਆਪਾਂ ਨੇ ਕਾਂਟੇ ਪਾਏ ਆ, ਆਪਣੀ ਭੈਣ ਨੇ ਦਿੱਤੇ ਤੇ ਪਿੰਡ ਕਾਲੇ ਕੇ ਬਲੌਕ ਵਾਲੀ ਨੇ, ਜਿਹੜਾ ਆਪਾਂ ਨੂੰ ਗਿਫਟ ਭੇਜਿਆ ਸੀਗਾ, ਉਹੀ ਕਾਂਟੇ ਪਾਏ ਨੇ ਅੱਜ ਆਪਾਂ ਨੇ। ਤੇ ਚੱਲਦੇ ਆਂ ਬਸ ਹੁਣ।
ਸਟਿੱਕ ਲੈ ਚੱਲ। ਸਟਿੱਕ।
ਨਹੀਂ ਨਹੀਂ, ਰਾਹ 'ਚ ਜੇ ਕੋਈ ਸ਼ਾਰਟ ਸ਼ੂਟ ਬਣਾਇਆ, ਵੀਡੀਓ ਬਣਾਈ, ਫਿਰ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਨਹੀਂ ਸਿੱਧਾ ਹੀ ਜਾ ਕੇ ਆਪਾਂ ਆਪਣੇ ਪਿੰਡ ਮਿਲਾਂਗੇ। ਚੱਲਦੇ ਹਾਂ ਜੀ।
ਹਾਂਜੀ, ਇੱਥੇ ਮੀਂਹ ਤਾਂ ਕਾਫੀ ਪੈ ਰਿਹਾ ਸੀਗਾ, ਪਰ ਆਪਾਂ ਤਿਆਰ ਹੋ ਕੇ ਮੀਂਹ ਦੇ ਵਿੱਚ ਚੱਲ ਪਏ ਸੀਗੇ। ਮੈਂ ਅਸੀਂ ਵੀ ਕੇਰਾਂ ਬੱਸ ਦੇ ਵਿੱਚ ਬਹਿ ਗਏ, ਚਲੋ ਫਿਰ ਕੱਪੜੇ ਸੁੱਕੀ ਜਾਣਗੇ ਹਵਾ ਦੇ ਵਿੱਚ, ਬੱਸ ਦੇ ਵਿੱਚ ਹਵਾ ਲੱਗਦੀ ਰਹਿੰਦੀ ਹੈ, ਵੀ ਕੇਰਾਂ ਘਰੋਂ ਚੱਲ ਤੁਰ ਪਈਏ, ਹੈ ਨਾ। ਬਸ ਤੁਹਾਨੂੰ ਪਤਾ ਹੀ ਮੀਂਹ ਦੇ ਵਿੱਚ ਇੰਨੇ ਕੰਮ ਤਾਂ ਹੁੰਦੇ ਨਹੀਂ ਗੇ, ਬਸ ਗੋਹਾ ਕੂੜਾ ਕਰਕੇ, ਪਸ਼ੂਆਂ ਦਾ ਪਾਣੀ ਵਗੈਰਾ ਪਿਲਾ ਕੇ, ਸਾਰਾ ਆਪਾਂ ਪੱਠੇ ਵਗੈਰਾ ਪਾ ਕੇ ਫਿਰ ਰੋਟੀ ਲਾਹ ਕੇ ਰੱਖੇ ਹੋਏ ਸੀਗੇ ਅਤੇ ਫਿਰ ਆਪਾਂ ਤਿਆਰ ਹੋ ਕੇ ਆ ਗਏ ਸੀਗੇ ਇੱਧਰ ਨੂੰ। ਘਰੋਂ ਅਸੀਂ 9, 9:30 ਵਜੇ, ਇੰਨੇ ਕੁ ਵਜੇ ਨਿਕਲ ਗਏ ਸੀਗੇ ਅਤੇ 5 ਕੁ ਮਿੰਟ ਅੱਡੇ 'ਤੇ ਖੜ੍ਹੇ ਅਤੇ ਉੱਥੇ ਬੱਸ ਉਡੀਕਣੀ ਪਈ, ਫਿਰ ਆਪਾਂ ਚੜ੍ਹ ਗਏ ਸੀਗੇ ਬੱਸ। ਅਤੇ ਕਣੀਆਂ ਪੈ ਰਹੀਆਂ ਸੀਗੀਆਂ, ਟਾਕੀ ਦੇ ਸੀਸੇ ਲੱਗੇ ਹੋਏ ਸੀਗੇ, ਉਹਦੇ ਵਿੱਚੋਂ ਵੀਡੀਓ ਬਣਾਈ ਤੀ ਜਸਕਰਨ ਨੇ। ਅਤੇ ਫਿਰ ਆਪਾਂ ਇੱਥੇ ਆ ਗਏ ਸੀਗੇ ਹੋਟਲ 'ਤੇ। ਮੈਂ ਕਿਹਾ ਚਲੋ ਖਾਲੀ ਹੱਥ ਕਾਹਨੂੰ ਜਾਣਾ, ਵੀ ਮਿੱਠਾ ਲੈ ਚੱਲਦੇ ਹਾਂ। ਫਿਰ ਇੱਥੇ ਆਪਾਂ ਮਿੱਠਾ ਲੈ ਗਏ ਸੀਗੇ ਇੱਕ ਡੱਬਾ, ਅਤੇ ਮੈਂ ਇੱਥੇ ਦੇ ਰਹੀ ਤੀ ਪੈਸੇ। ਜਸਕਰਨ ਦੇਖ ਰਿਹਾ ਸੀਗਾ, ਇਹ ਖਾਣ ਨੂੰ ਪਤਾ ਨਹੀਂ ਕੀ ਮੰਗਦਾ ਸੀਗਾ, ਪਤਾ ਨਹੀਂ ਕੁਰਕੁਰੇ ਮੰਗਦਾ ਸੀਗਾ। ਤੁਹਾਨੂੰ ਪਤਾ ਹੀ ਆ ਬੱਚਿਆਂ ਨੂੰ ਕੁਰਕਰਿਆਂ ਦਾ ਹੁੰਦਾ ਬਾਹਲਾ, ਜਦੋਂ ਦੇਖ ਲੈਣ। ਅਤੇ ਇਹ ਹੈਗੀ ਹੈ ਜੀ ਆਪਣੀ ਗੜੀ ਨਹਿਰ ਦੀ ਵੀਡੀਓ। ਦੇਖੋ ਪਾਣੀ ਵੈਸੇ ਪੰਜਾਬ 'ਚ ਕਿੰਨਾ ਆਇਆ ਹੋਇਆ, ਆਪਣੀ ਨਹਿਰ ਦੇ ਵਿੱਚ ਇੰਨਾ ਨਹੀਂ ਹੈਗਾ, ਥੱਲੇ ਹੀ ਆ ਨਹਿਰ, ਨਹਿਰ ਭਰੀ ਹੋਈ ਨਹੀਂ ਹੈਗੀ। ਪਹਿਲਾਂ ਤਾਂ ਬਹੁਤ ਸੀਗੀ, ਹੁਣ ਤਾਂ ਥੱਲੇ ਹੀ ਆ। ਅਤੇ ਗਾਹਾਂ ਆਪਾਂ ਨੂੰ ਮੇਰਾ ਭਰਾ ਖੜ੍ਹਾ ਸੀ ਲੈ ਕੇ ਆਉਣ ਲਈ, ਅਤੇ ਉਹ ਲੈ ਚੱਲਿਆ ਸੀਗਾ। ਕੁਛ ਉਹਨੇ ਹੋਟਲ ਤੋਂ ਔਰਡਰ ਦਿੱਤਾ ਹੋਇਆ ਸੀ ਸਮਾਨ, ਉਹ ਲੈਣਾ ਸੀਗਾ, ਫਿਰ ਨਾਲ
ਦਾਦਪੁਰ ਦਾ ਪਿੰਡ ਪਾਣੀ ਨਾਲ ਭਰਿਆ ਪਿਆ।
ਇਹ ਫਿਰ ਇਹਨਾਂ ਦੀਆਂ ਉਹ ਹੋ ਗਈਆਂ, ਨਾਲੀਆਂ ਭਰ ਗਈਆਂ ਮੈਨੂੰ ਲੱਗਦਾ, ਹਨਾ, ਸੀਵਰੇਜ।
ਪਿੱਛੇ ਵੱਧ ਸਾਰੀ ਗੱਡੀ ਡੁੱਬ ਗਈ।
ਕਿ ਪਿੰਡ ਨੀਵਾਂ ਇਹ?
ਜਾਂ ਪੁਲੀ ਪੁਲੀ ਟੁੱਟ ਗਈ ਹੋਣੀ ਆ।
ਪਾਣੀ ਘਰਾਂ 'ਚ ਵੜਿਆ ਪਿਆ ਵਿਚਾਰਿਆਂ ਦੇ।
ਮੇਰਾ ਤੇਲ ਨਾ ਖਤਮ ਹੋ ਗਿਆ ਹੋਵੇ, ਪੰਗਾ ਪੈ ਜਾਣਾ ਜੇ ਤੇਲ ਖਤਮ ਹੋ ਗਿਆ।
ਹਾਂ ਤੇ ਇੱਧਰ ਆ।
ਉਹ ਮੈਨੂੰ ਲੱਗਦਾ ਪਾਣੀ ਆ ਗਿਆ ਗੁਰਜੰਟ। ਉਹ ਜੋਤ ਪਹਿਲਾਂ ਇੰਨਾ ਹੈ ਨਹੀਂ ਸੀਗਾ ਸਹਿਜ।
ਹਾਂ।
ਪਾਣੀ ਆ ਗਿਆ ਫਿਰ।
ਆਪਣੇ ਪਿੰਡ?
ਹਾਂ।
ਕਿੱਥੋਂ ਆ ਗਿਆ ਇਹ?
ਆਲੇ ਦੁਆਲਿਓਂ। ਪਹਿਲਾਂ ਇਹ ਪਾਣੀ ਹੈ ਨਹੀਂ ਸੀ ਉਰੇ।
ਉਹ ਹਾਂ, ਆਪਾਂ ਇੱਧਰ ਜਾ ਗਏ ਆ।
ਗੱਡੀ 'ਚ ਪਾਣੀ ਵੜ ਗਿਆ।
ਵਿੱਚ?
ਹਾਂ।
ਓਹੋ।
ਉਹ ਯਾਰ, ਅਸੀਂ ਤਾਂ ਇੱਧਰ ਚ ਗਏ ਆ ਸੱਚ ਓਏ।
ਤੈਨੂੰ ਪਤਾ ਲੱਗ
ਹਾਂ ਮਾਮੀ, ਆਪਾਂ ਇੱਧਰ ਚ ਗਏ ਆ ਨਾ, ਪਾਣੀ ਹੈ ਨਹੀਂ ਸੀ ਉਰੇ।
ਤੈਨੂੰ ਪਤਾ ਲੱਗ ਗਿਆ।
ਆਪਣੇ ਪਿੰਡ ਤਾਂ ਨਹੀਂ ਗੰਡੂਆਂ?
ਨਾ।
ਗੰਡੂਆਂ ਵਾਲਾ ਟੋਬਾ ਵੀ ਓਵਰਫਲੋ ਚੱਲਦਾ।
ਉਹ ਸੀਟ ਛੱਡ ਦੇ।
ਕਿੱਥੇ ਕੁ ਪਹੁੰਚ ਗਏ ਹੁਣ ਆਪਾਂ? ਦੌਦਪੁਰ ਟੱਪੇ ਆ?
ਦੌਦਪੁਰ ਤਾਂ ਨਾ, ਚੱਕ ਤਾਂ ਟੱਪੇ।
ਇਹ ਛੱਡ ਦੇ ਸੀਟ।
ਘਰੇ ਪਹੁੰਚਦੇ ਲੱਗਦੇ ਨਹੀਂ ਆਪਾਂ।
ਅੱਛਾ, ਆਪਾਂ ਚੱਕ 'ਚ ਹੀ ਆਏ ਆ, ਹਨਾ?
ਗੱਡੀ ਝਟਕੇ ਮਾਰਦੀ।
ਪਾਣੀ ਖਿੱਚ ਲਿਆ ਗੱਡੀ ਨੇ, ਹੈਨਾ?
ਉਹ ਸੀਟ ਬੈਲਟ ਲਾ ਲਓ। ਭਾਵੇਂ ਕਿਤੇ ਉੱਪਰ ਜੇ।
ਉਹ ਸਾਲਾ ਪਾਣੀ ਕਿੰਨਾ ਆ ਗਿਆ ਨਾ ਉੱਥੇ।
ਇਹ ਪਾਣੀ ਆ ਗਿਆ ਦੌਦਪੁਰ ਚ, ਪਾਣੀ ਚੱਕ 'ਚ ਪਾਣੀ ਸੀ, ਹਨਾ?
ਮੀਂਹ ਪੈਂਦਾ ਹੀ ਬਹੁਤ ਆ।
ਹਾਂ, ਤੇ ਦੋ ਖੇਤ ਕੱਲ ਖਾਲੀ ਸੀਗੇ।
ਸੀਟ ਬੈਲਟ ਲਾ ਲਓ।
ਪਾਣੀ ਨਹੀਂ ਭਾਈ।
ਇਹਦਾ ਮਾੜੀ ਜਿਹੀ ਰੇਸ ਰੂਸ ਦੇ ਕੇ ਚੱਲ ਪਈ ਗੱਡੀ, ਨਹੀਂ ਤਾਂ ਪਾਣੀ ਇਹਨੇ ਬੰਦ ਹੋ ਜਾਣਾ।
ਮੰਮਾ, ਉਹ ਸੀਟ ਬੈਲਟ ਲਾ ਲਓ, ਕਿਤੇ ਰੱਬ ਕੋਲੋਂ ਪਹੁੰਚ ਜਿਓ।
ਨਹੀਂ, ਊਂ ਤਾਂ ਪਾਣੀ ਆ ਦੇਖ ਉਰੇ ਨਾਰਮਲ ਆ ਵੀ ਆਇਆ ਨਹੀਂ ਹੈਗਾ ਵੀ ਉਹ ਪਿੰਡ ਨੀਵੇਂ ਨੀਵੇਂ ਦੀ ਜਗ੍ਹਾ ਤੇ ਮੈਨੂੰ ਲੱਗਦਾ ਨੀਵੇਂ।
ਉਹ ਤੇਰੀ। ਉਹ ਨੀਵੇਂ ਹੋ ਗਈ, ਸੜਕਾਂ ਉੱਚੀਆਂ ਹੋਈ ਜਾਂਦੀਆਂ ਨੇ, ਤਾਂ ਘਰਾਂ 'ਚ ਵੜ ਗਿਆ ਪਾਣੀ।
ਹਾਂ ਵੀ ਦੇਖ ਤੂੰ ਕਿੰਨਾ ਪਾਣੀ, ਪਹਿਲਾਂ ਹੈ ਨਹੀਂ ਸੀਗਾ ਇਹ।
ਅਸੀਂ ਗਏ ਆ।
ਜਾਂਦੇ ਹੋਏ ਗਏ ਆ ਅਸੀਂ।
ਹਾਂ, ਤੇ ਜਦ ਤੋਂ ਮੀਂਹ ਤੇਜ਼ ਹੋ ਗਿਆ।
ਮੈਨੂੰ ਤਾਂ ਇੱਧਰ ਗੱਡੀ ਦੀ ਟੈਨਸ਼ਨ ਹੋਈ ਜਾਂਦੀ ਸੀ ਵੀ ਇਹ ਬੰਦ ਹੋਈ ਜਾਂਦੀ ਆ।
ਉਹ ਤੇਰੀ।
ਆ ਤਾਂ ਆਈ ਪੰਗੇ।
ਹੁਣ ਆਪਾਂ ਨੂੰ ਬੋਤਲ 'ਚ ਤੇਲ ਲਿਆਉਣਾ ਪੈਣਾ ਪਹਿਲਾਂ, ਤਾਂ ਕਿਤੇ ਜਾਊ ਗੱਡੀ।
ਮੰਜੀ ਸਾਹਿਬ, ਆਪਾਂ ਮੰਜੀ ਸਾਹਿਬ ਜਾਣਾ ਵਾ।
ਬੰਦੇ ਦਾ ਹੋਰ ਕੰਮ।
ਆਪਾਂ ਤਾਂ ਆਹ ਤਾਂ ਠੀਕ ਹੈ ਨੇ, ਉਹ ਦੂਜਾ ਆਪਣੇ ਵਾਲਾ ਭਰ ਜਾਂਦਾ।
ਆਪਣੇ
ਆਹ ਉੱਤੇ ਤੱਕ ਆਇਆ ਪਿਆ ਕੰਮ।
ਆਪਣੇ ਦੋ ਟੋਬੇ ਨੇ ਕਿ ਤਿੰਨ?
ਤਿੰਨ ਨੇ।
ਵਾਹਿਗੁਰੂ ਸੱਚੇ ਪਾਤਸ਼ਾਹ।
ਚਾਰੇ ਖੂੰਜਿਆਂ ਦੀ ਆ।
ਗੁਰਦੁਆਰਾ ਸਾਹਿਬ
ਪਾਣੀ ਪੈ ਗਿਆ ਕੈਮਰੇ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਗੰਡੂਆਂ। ਮੀਂਹ ਦੇਖੋ, ਮੀਂਹ ਹਾਲੇ ਉਨਾ ਹੀ ਪੈ ਰਿਹਾ।
ਬਲੌਗਰ ਜੀ।
ਹਾਂ। ਤੇ ਮੀਂਹ ਫੁੱਲ ਜ਼ੋਰਾਂ ਤੇ ਪੈ ਰਿਹਾ ਹੈ। ਤੇ ਇੱਧਰ ਬੈਠਾ ਆਪਣਾ ਸਹਿਜਪ੍ਰੀਤ ਤਿਆਰ ਹੋ ਗਿਆ। ਸਹਿਜ ਕਰਨ। ਅਰਪਨ, ਹੈਲੋ, ਸਤਿ ਸ਼੍ਰੀ ਅਕਾਲ ਬੁਲਾ। ਅਰਪਨ, ਸਤਿ ਸ਼੍ਰੀ ਅਕਾਲ।
ਮੇਰੇ ਕੋਲ ਤਾਂ ਭੱਜ ਕੇ ਆਉਂਦੀ ਆ।
ਅਰਪਨ, ਸਤਿ ਸ਼੍ਰੀ ਅਕਾਲ ਬੁਲਾ। ਨਾ। ਜੋਤ ਨੂੰ ਮਿਲੋ, ਛੋਟਾ ਬ੍ਰਦਰ ਸਰਨਮ।
ਓਏ ਗੈਸ ਚੱਲਦਾ। ਤੇ ਇੱਥੇ ਧਰਤਾ ਜੀ ਆਪਾਂ ਨੇ ਛੋਲੇ ਤੇ ਕੜਾਹੀ ਮਾਂਜ ਕੇ ਰੱਖਤੀ, ਦੇਗ ਬਣਾਵਾਂਗੇ ਇਹਦੇ ਵਿੱਚ ਸੂਜੀ ਦਾ ਕੜਾਹ। ਉਹ ਫੋਨ ਚੱਲਦਾ ਅੰਦਰ, ਫੋਨ। ਗਗਨ, ਫੋਨ, ਗਗਨ, ਫੋਨ ਚੱਲਦਾ। ਆਂਟੀ ਨੂੰ ਮਿਲੋ। ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਂਟੀ ਵਿਚਾਰੀ ਲੱਗੀ ਹੋਈ ਕੰਮ ਕਰਨ ਸਵੇਰ ਦੀ, ਪਿਆਜ਼ ਛਿੱਲਣ ਲੱਗੀ ਹੈ। ਹਾਂ, ਮਾਂਜਿਆ ਕੜਾਹੀ? ਨਵੇਂ ਜੀਜੇ ਨੇ ਆਉਣਾ, ਕੜਾਹੀ ਮਾਂਜਣ ਲੱਗਾ ਹੈ।
ਵਲੌਗ ਤੇ ਵਲੌਗ ਚੜ੍ਹੇ ਪਏ।
ਹਾਂਜੀ, ਇੱਥੇ ਪਹੁੰਚ ਗਏ ਸੀਗੇ ਆਪਾਂ ਘਰੇ ਤੇ ਚਾਹ ਪੀ ਲਈ ਸੀਗੀ ਤੇ ਉਸ ਤੋਂ ਬਾਅਦ ਦਾਲ ਸਬਜ਼ੀ ਤਾਂ ਆਂਟੀ ਉਹਨਾਂ ਨੇ ਬਣਾਈ ਹੋਈ ਸੀਗੀ ਸਵੇਰ ਦੀ, ਤੇ ਦੇਗ ਰਹਿੰਦੀ ਸੀ ਬਣਾਉਣ ਤੋਂ, ਪ੍ਰਸ਼ਾਦ ਬਣਾਵਾਂਗੇ ਸੂਜੀ ਦਾ, ਤੇ ਉਹ ਲੱਗ ਗਈ ਸੀਗੀ ਮੈਂ ਬਣਾਉਣ। ਤੇ ਫਿਰ ਮਨਪ੍ਰੀਤ ਆ ਗਈ। ਮਨਪ੍ਰੀਤ ਕਹਿੰਦੀ ਚੱਲ ਮੈਂ ਵੀ ਕੜਛੀ ਫੇਰ ਦਿੰਦੀ ਹਾਂ। ਮੈਂ ਕਿਹਾ ਚੱਲ ਫੇਰੀ ਚੱਲ। ਤੇ ਉਹ ਖੁਰਚਣਾ ਫੇਰ ਰਹੀ ਸੀ। ਆਪਾਂ ਇੱਥੇ ਲੱਗੇ ਹੋਏ ਸੀਗੇ, ਸੂਜੀ ਦਾ ਕੜਾਹ ਬਣਾਵਾਂਗੇ ਜੀ। ਤੇ ਕੜਾਹੀ ਵਗੈਰਾ ਮੇਰੇ ਭਰਾ ਨੇ ਮਾਂਜਤੀ ਤੀ, ਉਹਨੂੰ ਮੈਂ ਹੱਸ ਰਹੀ ਸੀ, ਮੈਂ ਕਿਹਾ ਕੜਾਹੀ ਮਾਂਜਤੀ? ਤੇ ਕਹਿੰਦਾ ਹਾਂ ਮਾਂਜਤੀ। ਉਹਨੂੰ ਅਸੀਂ ਹਾਸਾ ਮਜ਼ਾਕ ਕਰ ਰਹੇ ਸੀਗੇ। ਮੈਂ ਕਿਹਾ ਵੀ ਮਨਪ੍ਰੀਤ ਤੋਂ ਟ੍ਰਿਕਸ ਲੈ ਲੈ ਕੜਾਹੀ ਮਾਂਜਣ ਦੀਆਂ, ਵੀ ਇਹਨੂੰ ਪਤਾ ਵੀ ਕਿਵੇਂ ਜਰ ਲਾਹੀਦੀ ਆ। ਤੇ ਉਹੀ ਹੱਸ ਰਹੇ ਸੀ ਇਹ, ਤੇ ਹਾਸਾ ਮਜ਼ਾਕ ਚੱਲ ਰਿਹਾ ਸੀਗਾ ਆਪਣਾ। ਤੇ ਇੱਥੇ ਆ ਗਈ ਸੀਗੀ ਛੋਟੀ ਭੈਣ, ਤੇ ਉਹ ਵੀ ਹੁਣੇ ਪਹੁੰਚੇ ਸੀਗੇ। ਆਪਣੇ ਨਾਲ ਸਾਰਿਆਂ ਨਾਲੋਂ ਪਹਿਲਾਂ ਭੂਆ ਹੋਣੀ ਆ ਗਏ ਸੀ, ਮਤਲਬ ਮਨਪ੍ਰੀਤ ਹੋਣੀ ਪਹੁੰਚ ਗਏ ਸੀ। ਮਨਪ੍ਰੀਤ ਦੇ ਨਾਲ ਜੋਤੀ, ਭੂਆ ਦੀ ਦੋ ਨੂੰਹਾਂ, ਭੂਆ, ਭੂਆ ਦਾ ਇੱਕ ਮੁੰਡਾ ਆਇਆ ਸੀਗਾ, ਹੈ ਨਾ। ਇਹ ਸਾਰੇ ਜਾਣੇ ਪਹਿਲਾਂ ਪਹੁੰਚ ਗਏ ਸੀਗੇ। ਇਹਨਾਂ ਵਿਚਾਰੀਆਂ ਦਾ ਦੋਹਾਂ ਦਾ ਬਹੁਤ ਸਾਥ ਆ ਆਪਾਂ ਨੂੰ, ਤੇ ਹਰ ਕੰਮ ਨੂੰ ਮਤਲਬ ਮੂਹਰੇ ਰਹਿੰਦੀਆਂ ਨੇ ਦੋਏ, ਐਨ ਮੂਹਰੇ ਹੋ ਕੇ ਕਰਾਉਂਦੀਆਂ ਨੇ, ਬਹੁਤ ਭੱਜ ਨੱਠ ਕਰਦੀਆਂ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿੱਛੇ ਸਾਰੇ ਆਪਾਂ ਨੇ ਕੱਪੜੇ ਵਗੈਰਾ ਸਾਰੇ ਖਰੀਦੇ, ਇਹੀ ਖਰੀਦ ਕੇ ਆਏ ਸੀ ਗਗਨ ਦੇ ਵਿਆਹ ਦੇ। ਮੈਂ ਤਾਂ ਗਈ ਨਹੀਂ ਗੀ, ਫਿਰ ਇੱਦਾਂ ਹੈ ਕਿ ਮੈਨੂੰ ਕੰਮ ਛੱਡ ਕੇ ਜਾਣਾ ਔਖਾ ਹੋ ਜਾਂਦਾ। ਤੇ ਚਲੋ ਇਹ ਚਲੇ ਜਾਂਦੀਆਂ ਨੇ ਦੋ ਜਣੀਆਂ, ਤੇ ਫਿਰ ਐਂ ਆ ਜੀਤੇ ਹੋਣੀ ਵੀ ਲੈ ਜਾਂਦੇ ਨੇ, ਹੈ ਨਾ, ਗੱਡੀ ਦੇ ਵਿੱਚ ਇਕੱਠੀਆਂ ਹੋ ਕੇ ਚਲੇ ਜਾਂਦੀਆਂ ਨੇ। ਤੇ ਇਹ ਕੱਪੜੇ ਲੀੜੇ ਵਗੈਰਾ ਸਾਰੇ ਦਵਾਏ ਆਏ ਸੀਗੇ ਉਹਨਾਂ ਨੂੰ। ਤੇ ਹੁਣ ਵੀ ਇਹ ਸਾਰਿਆਂ ਨਾਲੋਂ ਪਹਿਲਾਂ ਆ ਗਏ ਸੀਗੇ, ਮਤਲਬ ਇਹਨਾਂ ਨੇ ਕੰਮ ਸਾਂਭ ਲਿਆ ਸੀਗਾ ਆ ਕੇ, ਤੇ ਇੱਥੇ ਬਸ ਦੇਗ ਹੀ ਰਹਿੰਦੀ ਸੀਗੀ ਬਣਾਉਣ ਤੋਂ, ਉਹ ਆਪਾਂ ਲੱਗ ਗਏ ਸੀਗੇ ਬਣਾਉਣ। ਬਸ ਜੀ ਦੇਗ ਬਣਾ ਕੇ ਬਾਕੀ ਸਾਰਾ ਸਮਾਨ ਆਪਣਾ ਰੈਡੀ ਆ। ਤੇ ਸਲਾਦ ਵਗੈਰਾ ਵੀ ਜੋਤੀ ਨੇ ਕੱਟ ਕੇ ਰੱਖਤੇ ਸੀਗੇ। ਮੈਂ ਕਿਹਾ ਚਲੋ ਇੱਥੇ ਨਾਲੇ ਥੋੜ੍ਹਾ ਜਿਹਾ ਸ਼ੂਟ ਕਰ ਲਾਂਗੇ, ਹੈ ਨਾ, ਵੀਡੀਓ। ਤੇ ਸਾਰੇ ਹੱਸ ਰਹੇ ਸੀ, ਕਹਿੰਦੇ ਅੱਜ ਤਾਂ ਵਲੌਗ ਤੇ ਵਲੌਗ ਚੱਲ ਰਹੇ ਨੇ, ਵੀ ਵੀਡੀਓ ਬਣ ਰਹੀਆਂ ਨੇ।
ਅਤੇ ਬਸ ਜੀ ਆਪਣਾ ਇੱਥੇ ਆਟਾ ਭੁੱਜ ਗਿਆ ਸੀਗਾ ਅਤੇ ਆਪਾਂ ਪਾਣੀ ਮਤਲਬ ਗਰਮ ਕਰਕੇ ਦੇਗ ਦੇ ਵਿੱਚ ਪਾਤਾ ਸੀਗਾ। ਉਹੀ ਹੱਸ ਰਹੇ ਸੀਗੇ, ਕਹਿੰਦੇ ਵੀ ਜੇ ਤਾਂ ਵਧੀਆ ਬਣ ਗਿਆ ਤਾਂ ਆਪਦਾ ਨਾਂ ਲੈ ਦਿਓ, ਨਹੀਂ ਕਿਸੇ ਹੋਰ ਦਾ ਲੈ ਦਿਓ ਵੀ ਫਲਾਨੇ ਨੇ ਬਣਾਇਆ। ਬਹੁਤ ਸਵਾਦ ਮਤਲਬ ਕੜਾਹ ਬਣਿਆ ਸੀਗਾ ਸੂਜੀ ਦਾ। ਆਪਾਂ ਨੇ ਕਲਰ ਪਾਤਾ ਸੀਗਾ ਯੈਲੋ ਵਿੱਚ, ਫੂਡ ਕਲਰ। ਬਹੁਤ ਵਧੀਆ ਜਾਣੀ ਖਾਣ ਨੂੰ ਬਹੁਤ ਟੇਸਟੀ ਸੀਗਾ, ਮਿੱਠਾ ਵੀ ਬਹੁਤ ਬਿਲਕੁਲ ਸਹੀ ਪਿਆ। ਅਤੇ ਬਸ ਹੁਣ ਇਹਨੂੰ ਥੋੜ੍ਹਾ ਜਿਹਾ ਚਿਰ ਸੇਕ ਹੋਰ ਲਵਾ ਕੇ ਆਪਾਂ ਕਿਸੇ ਹੋਰ ਭਾਂਡੇ ਦੇ ਵਿੱਚ ਰੱਖ ਲਾਂਗੇ। ਅਤੇ ਬਾਕੀ ਆਪਾਂ ਬਣਾਵਾਂਗੇ ਛੋਲਿਆਂ ਦੀ ਸਬਜ਼ੀ ਸੀਗੀ, ਮਤਲਬ ਸਬਜ਼ੀ ਬਣਾਈ ਹੋਈ ਸੀ ਪਨੀਰ ਅਤੇ ਛੋਲੇ ਪਨੀਰ, ਉਹਦੇ ਨਾਲ ਫਿਰ ਪੂਰੀਆਂ ਲਾ ਲਾਂਗੇ। ਪੂਰੀਆਂ ਕਹਿੰਦੇ ਸੀਗੇ ਵੀ ਜਦੇ ਆਪਾਂ ਨਾਲ ਦੀ ਨਾਲ ਬਣਾ ਬਣਾ ਕੇ ਦੇਵਾਂਗੇ, ਪਹਿਲਾਂ ਆਉਂਦਿਆਂ ਨੂੰ ਚਾਹ ਪਿਲਾ ਦਾਂਗੇ, ਫਿਰ ਪੂਰੀਆਂ ਤਲ ਲਾਂਗੇ। ਪੂਰੀਆਂ ਅਤੇ ਬਾਹਰ ਕੱਢ ਲਾਂਗੇ ਇੱਥੋਂ, ਮਤਲਬ ਲੋਬੀ 'ਚ ਹੁਣ ਆਪਣੀ ਭੱਠੀ ਚੱਕ ਕੇ ਇਹਨੂੰ ਬਾਹਰ ਕੱਢ ਲਾਂਗੇ, ਫਿਰ ਉੱਥੇ ਬਹਿ ਕੇ ਪਕਾ ਦੇਣਗੀਆਂ। ਫਿਰ ਆਪਾਂ ਨੇ ਉਹਨਾਂ ਦੀ ਉਡੀਕ ਕਰ ਰਹੇ ਸੀਗੇ ਵੀ ਆ ਜਾਣ, ਹੈ ਨਾ, ਕਿਉਂਕਿ ਜੀ ਮੀਂਹ ਪੈ ਰਿਹਾ ਸੀਗਾ। ਮੀਂਹ ਪੈਣ ਕਰਕੇ ਸਾਰੇ ਡਰ ਰਹੇ ਸੀਗੇ ਵੀ ਬਹੁਤ ਜ਼ਿਆਦਾ, ਮਤਲਬ ਮੀਂਹ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਗੱਡੀ ਦੇ ਵਿੱਚ ਵੀ ਨਹੀਂ ਛੇ ਛੇ ਦਿਖਦਾ ਹੈਗਾ, ਸੀਸਿਆਂ 'ਤੇ ਮੀਂਹ ਪਈ ਜਾਂਦਾ ਹੁੰਦਾ, ਤਾਂ ਕਰਕੇ ਉਹ ਕਹਿੰਦੇ ਲੇਟ ਹੀ ਹੋ ਗਏ ਸੀਗੇ। ਇੱਕ ਪਤਾ ਨਹੀਂ 2 ਵੱਜ ਗਏ ਤੇ ਸ਼ਾਇਦ ਜਦੋਂ ਪਹੁੰਚੇ ਨੇ, ਬਹੁਤ ਟਾਈਮ ਹੋ ਗਿਆ ਸੀਗਾ। ਅਤੇ ਫਿਰ ਲੇਟ ਆਉਣ ਕਰਕੇ ਕੰਮ ਵੀ ਆਪਣੇ ਸਾਰੇ ਲੇਟ ਹੋ ਗਏ ਸੀਗੇ। ਸਾਰੇ ਕੰਮ ਨਿਬੇੜ ਕੇ ਫਿਰ ਮੰਮੀ ਦੇ ਨਾਲ, ਮੰਮੀ ਪਤਾ ਹੈ ਮੰਮੀ ਤੋਂ ਹੈ ਨਾ ਕੰਮ ਨਹੀਂ ਹੋਣੇ ਹੈਗੇ ਬਾਅਦ 'ਚ, ਮਤਲਬ ਭਾਂਡੇ ਵਗੈਰਾ ਨਹੀਂ ਚੱਕ ਹੋਣੇ। ਆਪਾਂ ਸਾਰੇ ਕੰਮ ਨਿਬੇੜ ਕੇ ਫੇਰ ਆਏ ਸੀਗੇ ਵਾਪਸ। ਅਤੇ ਇੱਥੇ ਆਪਣਾ ਦੇਗ ਵੀ ਬਣ ਗਈ, ਤੁਹਾਨੂੰ ਦਿਖਾਉਂਦੇ ਹਾਂ ਨੇੜੇ ਕੈਮਰਾ ਕਰਕੇ। ਅਤੇ ਬੱਚਿਆਂ ਨੇ ਵੀ ਖੂਬ ਰੌਣਕਾਂ ਲਾਈਆਂ ਹੋਈਆਂ ਸੀਗੀਆਂ। ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਗਾਹ ਪਾ ਰਹੇ ਸੀਗੇ ਬੱਚੇ, ਸਾਰੇ ਇਕੱਠੇ ਹੋਏ ਹੋਏ ਸੀ ਨਾ, ਸਾਰੇ ਰਲ ਮਿਲ ਕੇ ਗਾਹ ਪਾ ਰਹੇ ਸੀਗੇ, ਪੂਰਾ ਮਸਤੀ ਕਰ ਰਹੇ ਸੀਗੇ। ਅਤੇ ਦੇਖੋ ਆਪਣਾ ਪ੍ਰਸ਼ਾਦ ਕਿੰਨਾ ਵਧੀਆ ਬਣਿਆ। ਅਤੇ ਹਾਂਜੀ, ਸਾਰੇ ਬੱਚਿਆਂ ਨੇ ਇੰਨਾ ਜ਼ਿਆਦਾ ਇੰਜੋਏ ਕਰਿਆ, ਬਹੁਤ ਜ਼ਿਆਦਾ। ਵੱਡਿਆਂ ਨੇ ਵੀ ਕਰਿਆ, ਛੋਟਿਆਂ ਨੇ ਵੀ ਕਰਿਆ, ਕਿਉਂਕਿ ਜੀ ਮਸਾਂ ਮਸਾਂ ਤਾਂ ਇਕੱਠੇ ਹੁੰਦੇ ਹਾਂ, ਫਿਰ ਹਾਸੀ ਮਜ਼ਾਕ ਚੱਲੀ ਜਾਂਦਾ ਹੈ ਨਾ, ਵਧੀਆ ਗੱਲਾਂ ਬਾਤਾਂ ਕਰੀ ਜਾਂਦੇ ਹੁੰਦੇ ਬੈਠੇ। ਅਤੇ ਕੁਛ ਕੁ ਪਲ ਹੁੰਦੇ ਨੇ ਹੈ ਨਾ ਵੀ ਜਿਹੜੇ ਚਲੋ ਆਪਾਂ ਬਹਿ ਕੇ ਹਾਸੀ ਮਜ਼ਾਕ ਕਰ ਲੈਂਦੇ ਹਾਂ, ਇਕੱਠੇ ਹੋ ਜਾਂਦੇ ਹਾਂ। ਕੋਈ ਵੀ ਪ੍ਰੋਗਰਾਮ ਹੋਵੇ ਉਦੋਂ ਹੀ ਇਕੱਠੇ ਹੋ ਹੁੰਦਾ ਹੈ ਨਾ ਬਹਾਨੇ ਨਾਲ, ਨਹੀਂ ਤਾਂ ਕਿੱਥੇ, ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਦੇ ਘਰਾਂ ਦੇ ਵਿੱਚ ਕੰਮ ਕਾਰ ਨੇ ਅਤੇ ਕਿੱਥੇ ਨਿਕਲ ਹੁੰਦਾ ਘਰਾਂ ਦੇ ਵਿੱਚੋਂ। ਅਤੇ ਇੱਦਾਂ ਹੀ ਬਸ ਕੋਈ ਮਾੜਾ ਮੋਟਾ ਜਦੋਂ ਪ੍ਰੋਗਰਾਮ ਆਉਂਦਾ ਫਿਰ ਇਕੱਠੇ ਹੋ ਜਾਈਦਾ ਅਤੇ ਹਾਸੀ ਮਜ਼ਾਕ ਕਰ ਲਈਦੇ ਨੇ, ਗੱਲਾਂ ਬਾਤਾਂ ਕਰ ਲਈਦੀਆਂ ਨੇ, ਹੈ ਨਾ। ਹੋਰ ਤਾਂ ਚਲੋ ਜੀ ਕਿੱਥੇ ਜਾ ਹੁੰਦਾ, ਇੰਨਾ ਜਾਂ ਮਿਲ ਹੁੰਦਾ। ਅਤੇ ਇੱਥੇ ਮੈਂ ਨਾ ਥੋੜ੍ਹਾ ਪ੍ਰਸ਼ਾਦ ਕੱਢ ਲਿਆ ਸੀ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਕੋਠੇ 'ਤੇ ਪਾ ਦਿੰਦੇ ਹਾਂ ਵੀ ਠੰਡਾ ਕਰਕੇ, ਅਤੇ ਬਾਕੀ 'ਚ ਮਿੱਠਾ ਚੈੱਕ ਕਰ ਲਾਂਗੇ ਵੀ ਜੇ ਮਿੱਠਾ ਘੱਟ ਹੋਇਆ ਤਾਂ ਫੇਰ ਪਾ ਦਾਂਗੇ। ਪਰ ਮਿੱਠਾ ਇੰਨਾ ਜ਼ਿਆਦਾ ਸਹੀ ਸੀਗਾ, ਪਰਫੈਕਟ ਸੀਗਾ ਪੂਰਾ। ਮੈਂ ਨਾ ਮਿਣ ਕੇ ਪਾਤੀਆਂ ਸੀਗੀਆਂ, ਕੱਪੀਆਂ ਜਿਹੀਆਂ ਸੀ ਉਹਨਾਂ ਕੋਲ। ਅੱਧਾ ਕਿੱਲੋ ਸੂਜੀ ਸੀਗੀ ਇਹ ਆਪਣੇ ਕੋਲ, ਅੱਧਾ ਕਿੱਲੋ ਸੂਜੀ ਦੇ ਵਿੱਚ 4 ਕੱਪੀਆਂ ਚੀਨੀ ਦੀਆਂ ਪਾਤੀਆਂ ਸੀਗੀਆਂ, ਬਿਲਕੁਲ ਸਹੀ ਆ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਉਦੋਂ ਬਾਅਦ ਫਿਰ ਇੱਧਰ ਭੂਆ ਅਤੇ ਮੰਮੀ ਬੈਠੇ ਸੀ, ਮੈਂ ਕਿਹਾ ਚਲੋ ਉਹਨਾਂ ਨਾਲ ਵੀ ਤੁਹਾਨੂੰ ਮਿਲਾ ਦਾਂ। ਅਤੇ ਇਹ ਮੰਮੀ ਬੈਠੇ ਆ ਮੇਰੇ ਨਾਲ, ਨਾਲੇ ਭੂਆ ਬੈਠੇ ਨੇ। ਮੈਂ ਇਹਨਾਂ ਨੂੰ ਹੱਸ ਰਹੀ ਸੀ ਕਿ ਮੈਂ ਕਿਹਾ ਤਾਂ ਨਣਦ ਭਰਜਾਈ ਇਕੱਠੀਆਂ ਹੋ ਗਈਆਂ ਸਾਰੀਆਂ ਹੀ, ਹੈ ਨਾ, ਅਤੇ ਵੀ ਇਹ ਵੀ ਇਕੱਠੀਆਂ ਹੋ ਗਈਆਂ। ਭੂਆ ਨੂੰ ਵੈਸੇ ਨਾਲ ਲਿਆਉਂਦੀਆਂ ਨੇ ਬਹੂਆਂ, ਬਹੁਤ ਚੰਗੀਆਂ ਨੇ ਆਪਣੀਆਂ, ਭੂਆ ਨੂੰ ਨਾਲ ਰੱਖਦੀਆਂ ਨੇ, ਹੈ ਨਾ। ਜਦੋਂ ਵੀ ਆਪਣੇ ਆਉਂਦੀਆਂ ਨੇ ਭੂਆ ਨੂੰ ਨਾਲ ਲੈ ਕੇ ਆਉਂਦੀਆਂ ਨੇ, ਪੂਰੀ ਸੇਵਾ ਕਰਦੀਆਂ ਨੇ ਭੂਆ ਦੀ। ਤੁਹਾਨੂੰ ਪਤਾ ਹੀ ਹੈ, ਹੈ ਨਾ, ਭੂਆ ਮਿੰਚੇ 'ਤੇ ਆਪਣੀ, ਅਤੇ ਬਿਲਕੁਲ ਮਤਲਬ ਭੂਆ ਨੂੰ ਐਨ ਸਾਂਭਦੀਆਂ ਨੇ, ਬਹੁਤ ਵਧੀਆ ਨੇ। ਸਾਡੇ ਵਿੱਚੇ ਰਚ ਗਈਆਂ ਇਹ, ਹੈ ਨਾ। ਜਿਵੇਂ ਦੇ ਅਸੀਂ ਸੀਗੇ ਉਵੇਂ ਦੀਆਂ ਸਾਡੀਆਂ ਚਲੋ ਭਰਜਾਈਆਂ ਨੇ। ਬਸ ਹੁਣ ਤਾਂ ਇੱਦਾਂ ਵੀ ਚਲੋ ਲਾਡੀ
ਨਾ ਇੱਧਰ ਤੂੰ ਵੀ ਹੈਲੋ ਕਹਿ। ਗੁਰਸੀਰਤ ਕੌਰ, ਗੁਰਸੀਰਤ ਹੈਲੋ ਕਹਿੰਦੇ ਪੁੱਤ ਨੂੰ।
ਹੁਣ ਨਾਲ ਸਾਰਿਆਂ ਦੇ ਕਾਲਵੀ, ਹੈਲੋ ਗਾਇਸ, ਅਰਪਣ।
ਉਧਰ ਜੀ ਬੱਚਾ ਪਾਰਟੀ ਸਾਰੇ ਹੱਥ ਕਰ ਲਓ।
ਆ ਦੇਖੋ, ਇਹਦਾ ਨਾਂ ਹੈ
ਦੱਸੂਗਾ ਆਪਣੇ ਆਪ।
ਗੁਰਸੀਰਤ,
ਨਾਮ ਕੀ ਹੈ?
ਗੁਰਸੀਰਤ ਕੌਰ। ਅੱਗੇ ਨਵਨੀਤ ਕੌਰ। ਅੱਗੇ ਅਰਪਣ ਕੌਰ। ਅੱਗੇ ਅੱਗੇ।
ਮੈਨੂੰ ਜਾਣਦੇ ਨਹੀਂ।
ਜਸਕਰਨ ਸਿੰਘ।
ਬਸ ਹੁਣ ਤਾਂ ਇੱਦਾਂ ਹੈ ਵੀ ਚਲੋ ਲਾਡੀ ਦੀ ਬਹੂ ਆਵੇ ਜਿਹੜੀ, ਉਹ ਵੀ ਸਾਡੇ ਵਿੱਚ ਹੈ ਨਾ ਘੁਲ ਮਿਲ ਜਾਵੇ, ਵੀ ਸਾਡੇ ਵਰਗੀ ਹੋਵੇ, ਹੈ ਨਾ, ਨਾਲ ਖੜ੍ਹਨ ਵਾਲੀ। ਜਿਵੇਂ ਸਾਡੀਆਂ ਇਹ ਭਰਜਾਈਆਂ ਖੜ੍ਹਦੀਆਂ ਨੇ, ਅਸੀਂ ਇੱਕ ਦੂਜੇ ਦੇ ਖੜ੍ਹਦੇ ਹਾਂ ਦੁੱਖ ਸੁੱਖ ਦੇ ਵਿੱਚ ਵੀ, ਬਸ ਉਹ ਵੀ ਸਾਡੇ ਵਿੱਚ ਰਚਣ ਵਾਲੀ ਹੋ ਜਾਵੇ। ਬਸ ਇਹੀ ਆ ਹੁਣ ਤਾਂ ਅਰਦਾਸ ਪਰਮਾਤਮਾ ਦੇ ਅੱਗੇ। ਬਾਕੀ ਜੀ ਹੁਣ ਇੱਥੇ ਉਹ ਪਹੁੰਚ ਚੁੱਕੇ ਸੀਗੇ, ਮੀਂਹ ਵੀ ਹਟ ਗਿਆ ਸੀਗਾ, ਵਿਹੜਾ ਵਗੈਰਾ ਆਪਣਾ ਕੱਚਾ ਹੈ, ਉਹ ਗਿੱਲਾ ਹੋ ਗਿਆ ਸੀਗਾ। ਅਤੇ ਇੱਥੇ ਨਵੀ ਹੋਣੀ ਖੜ੍ਹੀਆਂ ਸੀਗੀਆਂ ਤੇਲ ਚੋਣ ਨੂੰ। ਲਾਡੀ ਉਹਨਾਂ ਨੂੰ ਕਹਿ ਰਿਹਾ ਸੀਗਾ ਗੱਡੀ ਵੀ ਇੱਦਾਂ ਸਾਈਡ ਕਰਕੇ ਲਾ ਲਓ, ਕਿਉਂਕਿ ਜੀ ਫਿਰ ਮੀਂਹ 'ਚ ਇੱਦਾਂ ਵੀ ਚਿੱਕੜ ਹੋਏ ਕਰਕੇ ਨਾ ਥੋੜ੍ਹੇ ਪੈਰ ਲਿਬੜਦੇ ਸੀਗੇ ਉਹਨਾਂ ਨੂੰ, ਨਾਲ ਉਹਨਾਂ ਦੀ ਮੰਮੀ ਤੋਂ ਵੀ, ਗਗਨ ਦੀ ਮੰਮੀ ਤੋਂ ਵੀ, ਹੈ ਨਾ, ਗਿੱਲੇ ਦੇ ਵਿੱਚ ਔਖਾ ਹੀ ਤੁਰ ਹੁੰਦਾ, ਗੋਡੇ ਵਗੈਰਾ ਦੁਖਦੇ ਤੁਹਾਨੂੰ ਪਤਾ ਹੈ। ਫਿਰ ਉਹ ਲੋਟ ਕਰਕੇ ਗੱਡੀ ਲਵਾ ਰਿਹਾ ਸੀਗਾ ਅਤੇ ਪਹੁੰਚ ਗਏ ਸੀਗੇ ਬਸ ਜੀ ਹੁਣ।
ਲੱਗੇ ਹੋਏ ਨੇ ਹਲਵਾਈ, ਮਿਲੋ ਹਲਵਾਈਆਂ ਨੂੰ।
ਹਲਵਾਈਆਂ ਨੇ ਲਾਗ ਲੈਣਾ।
ਅੱਛਾ ਜੀ, ਕਿੰਨਾ ਲਾਗ ਹਲਵਾਈਆਂ ਦਾ? ਕਿੰਨਾ ਲਾਗ?
ਬਸ ਨਹੀਂ ਨਹੀਂ, ਜਿੰਨਾ ਲਾਉਂਗੇ ਕੀ ਬਸ ਕਿ ਸਾਡਾ ਉਰੇ ਆਉਣਾ ਤੇਲ ਤੇ ਤੁਸੀਂ ਕਰਦੇ ਹੋ, ਤੇਲ ਦਾ ਖਰਚਾ ਦੇ ਦਿਓ, ਬਾਕੀ ਬਾਕੀ ਬਾਹਲਾ ਨਹੀਂ ਮੰਗਦੇ।
ਅੱਛਾ। ਛਕੋ ਪੂਰੀਆਂ।
ਉਹ ਛੋਟੇ ਛੋਟੀਆਂ ਵੀ ਲੱਗੀਆਂ ਹੋਈਆਂ ਨੇ।
ਉਹ ਕਿਤੇ ਵਿਹੜੇ ਤਾਂ ਉਹੀ ਕਰਦੀਆਂ ਨੇ। ਹੁਣ ਐ ਕਹਿੰਦੀ ਹੋਣੀ ਆ ਫਿਰ। ਉੱਥੇ ਖੜ ਕੇ ਬਣਾ ਇੱਕ ਪਾਸੇ ਨੂੰ।
ਨੰਨੇ ਨੰਨੇ ਹੱਥਾਂ ਨਾਲ, ਛੋਟੇ ਛੋਟੇ ਹੱਥਾਂ ਨਾਲ ਸਾਰੇ ਲੱਗੇ ਹੋਏ ਨੇ। ਵੱਡੇ ਛੋਟੇ।
ਆਹ ਤਾਂ ਵਿੱਚ ਜੀ ਸਾਫ ਜਿਹੇ ਛੱਡ ਕੇ ਸਾਡਾ ਤੇ
ਮੈਂ ਹਿਸਾਬ ਦਾ ਕਰਕੇ।
ਗਾਇ ਖਾਈ ਦੇ ਦੇ ਫਿਰ ਉਧਰ ਨੂੰ। ਛੇ ਹੈਗੇ, ਪੰਜ ਹੈਗੇ ਆ।
ਵਧੀਆ ਕੰਮ ਕਰਦੇ ਨੇ ਲੰਗਰੀ। ਹਾਂ, ਛੇ ਨੇ।
ਸ਼ਰਮਾ ਪੁਆਇੰਟ ਲਾਡੀ ਨੂੰ ਉੱਠਣੇ ਵੱਜ ਦੇਣਾ ਉਹ ਪਹਿਲਾਂ
ਲਾਡੀ ਕਹਿੰਦਾ ਮੈਂ ਦੱਸਣਾ ਹੀ ਨਹੀਂ ਵਿਆਹ ਕਰਾਉਣਾ।
ਤੈਨੂੰ ਥੋੜੀ ਦਿਖਾਉਣਾ।
ਮੇਰੀ ਦਿਖਾਈ ਆ।
ਨਾ।
ਦੇਣ ਦੇ ਵੇਲੇ ਮੁੱਕਰ ਗਏ, ਉਹ ਮੁੱਕਰ ਗਏ।
ਉਹ ਕਹਿੰਦਾ ਮੈਂ ਬਿਨਾਂ ਦੱਸੇ ਕਰਾ ਲਿਆ ਹੋਣਾ।
ਹੋਈ ਨਹੀਂ ਸਕਦਾ, ਖਬਰ ਕਰਾਉਣਾ ਹੀ ਅਸੀਂ ਹੋਵੇ।
ਪਤਾ ਹੀ ਨਹੀਂ ਲੱਗਣਾ।
ਨਾ ਤੇ ਕੋ ਚੱਲਣਾ ਹੀ ਅਸੀਂ।
ਚਲੋ ਆਪਦੇ ਘਰ ਨੂੰ, ਚਲੋ ਘਰ ਨੂੰ ਅੰਦਰ ਬੈਠੋ, ਚਲੋ ਗੱਡੀ।
ਹਾਂਜੀ, ਇੱਥੇ ਆਪਾਂ ਵਾਪਸ ਚੱਲ ਪਏ ਸੀਗੇ ਅਤੇ ਭਾਂਡੇ ਮਾਂਜਣ ਦੀ ਡਿਊਟੀ ਮੇਰੀ ਓ ਸੀਗੀ। ਮਤਲਬ ਜਦੋਂ ਚਾਹ ਪਾਣੀ ਪੀ ਲਿਆ, ਉਦੋਂ ਮੈਂ ਅਤੇ ਸੁਖਵਿੰਦਰ ਨੇ ਇਕੱਠੇ ਹੋ ਕੇ ਭਾਂਡੇ ਮਾਂਜ ਦਿੱਤੇ ਸੀਗੇ। ਉਸ ਤੋਂ ਬਾਅਦ ਜਾਨੂੰ ਉਹ ਪੂਰੀਆਂ ਬਣਾਉਣ ਲੱਗ ਗਈਆਂ ਮਨਪ੍ਰੀਤ ਹੋਣੀ, ਅਤੇ ਆਉਂਦੇ ਹੋਏ ਫਿਰ ਆਪਾਂ ਰੋਟੀ ਵਾਲੇ ਸਾਰੇ ਭਾਂਡੇ ਸਮੇਟ ਕੇ ਫੇਰ ਆਇਆ ਵੀ ਮੰਮੀ ਬਾਅਦ 'ਚ ਚੱਕੀ ਜਾਊਗੀ, ਕਿਉਂਕਿ ਜਦੋਂ ਕੰਮ ਨਹੀਂ ਹੋਣਾ ਹੈਗਾ ਇੰਨਾ, ਅਤੇ ਸਾਰਾ ਆਪਾਂ ਨਿਬੇੜ ਕੇ ਫੇਰ ਆਇਆ। ਅਤੇ ਇੱਥੋਂ ਭਿੰਦੇ ਉਹਨਾਂ ਨਾਲੇ ਮੈਂ ਵਾਪਸ ਆ ਗਈ ਸੀਗੀ, ਉਹਨਾਂ ਨੇ ਮੈਨੂੰ ਸਮਰਾਲੇ ਛੱਡਤਾ ਸੀ। ਬਾਕੀ ਜੀ ਬਲੋਗ the and ਵੀ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।